ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਬੈਰਾਗਣ ਮਹਲਾ ਚੌਥਾ। ਸਾਹ ਹਮਾਰਾ ਤੂੰ ਤਣੀ, ਜੈਸੀ ਤੂੰ ਰਾਸ ਦਹਿ ਤੈਸੀ ਹਮ ਲਹਿ। ਹਰ ਨਾਮ ਵਣਜਹਿ ਰੰਗ ਸਿਓ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾ। ਲਾਹਾ ਹਰ ਭਗਤ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਾਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹੈ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇ। ਜਨ ਨਾਨਕ ਸਾ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗੌੜੀ ਬੈਰਾਗਣ ਮਹਲਾ ਚੌਥਾ। ਸਾਹ ਹਮਾਰਾ ਤੂੰ ਤਣੀ, ਜੈਸੀ ਤੂੰ ਰਾਸ ਦਹਿ ਤੈਸੀ ਹਮ ਲਹਿ। ਹਰ ਨਾਮ ਵਣਜਹਿ ਰੰਗ ਸਿਓ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾ। ਲਾਹਾ ਹਰ ਭਗਤ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਾਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਹੈ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇ।
ਜਨ ਨਾਨਕ ਸਾ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗਉੜੀ ਬੈਰਾਗਣ ਮਹਲਾ ਚੌਥਾ। ਸਾਹ ਹਮਾਰਾ ਤੂੰ ਤਣੀ, ਜੈਸੀ ਤੂੰ ਰਾਸ ਦਹਿ ਤੈਸੀ ਹਮ ਲਹਿ। ਹਰ ਨਾਮ ਵਣਜਹਿ ਰੰਗ ਸਿਓ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ ਰਹਾ। ਲਾਹਾ ਹਰ ਭਗਤ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਾਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੇ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇ। ਜਨ ਨਾਨਕ ਸਾ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗਉੜੀ ਬੈਰਾਗਣ ਮਹਲਾ ਚੌਥਾ। ਸਾਹ ਹਮਾਰਾ ਤੂੰ ਤਣੀ, ਜੈਸੀ ਤੂੰ ਰਾਸ ਦਹਿ ਤੈਸੀ ਹਮ ਲਹਿ। ਹਰ ਨਾਮ ਵਣਜਹਿ ਰੰਗ ਸਿਓ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ ਰਹਾ। ਲਾਹਾ ਹਰ ਭਗਤ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਾਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੇ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇ।
ਜਨ ਨਾਨਕ ਸਾ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗਉੜੀ ਬੈਰਾਗਣ ਮਹਲਾ ਚੌਥਾ। ਸਾਹ ਹਮਾਰਾ ਤੂੰ ਤਣੀ, ਜੈਸੀ ਤੂੰ ਰਾਸ ਦਹਿ ਤੈਸੀ ਹਮ ਲਹਿ। ਹਰ ਨਾਮ ਵਣਜਹਿ ਰੰਗ ਸਿਓ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ ਰਹਾ। ਲਾਹਾ ਹਰ ਭਗਤ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਾਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੇ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇ। ਜਨ ਨਾਨਕ ਸਾ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਗਉੜੀ ਬੈਰਾਗਣ ਮਹਲਾ ਚੌਥਾ। ਸਾਹ ਹਮਾਰਾ ਤੂੰ ਤਣੀ, ਜੈਸੀ ਤੂੰ ਰਾਸ ਦਹਿ ਤੈਸੀ ਹਮ ਲਹਿ। ਹਰ ਨਾਮ ਵਣਜਹਿ ਰੰਗ ਸਿਓ, ਜੇ ਆਪ ਦਿਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ ਰਹਾ। ਲਾਹਾ ਹਰ ਭਗਤ ਤਨ ਖਟਿਆ, ਹਰ ਸੱਚੇ ਸਾਹ ਮਨ ਪਾਇਆ। ਹਰ ਜਪ ਹਰ ਵਖਰ ਲਦਿਆ, ਜਮ ਜਾਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਪਾਰੀਏ, ਅਨੰਤ ਤਰੰਗੇ ਦੁਖ ਮਾਇਆ। ਓਏ ਜਹ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇ। ਜਨ ਨਾਨਕ ਸਾ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।